ਹੈਲੋ, ਸਤਿ ਸ਼੍ਰੀ ਅਕਾਲ ਜੀ। Cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਜਸਵਿੰਦਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਮਾੜਾ ਹੋਇਆ ਦੀਦੀ, ਬਹੁਤ ਹੀ ਮਾੜਾ ਹੋਇਆ। ਇਦਾਂ ਰੱਬ ਬਿਲਕੁਲ ਨਾ ਕਰੇ, ਹਨਾ। ਬਹੁਤ ਦੁੱਖ ਹੋਇਆ ਸੁਣ ਕੇ। ਬਾਕੀ ਵਾਹਿਗੁਰੂ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ, ਹਨਾ। ਤੇ ਅੱਜ ਕੱਲ੍ਹ ਆ ਜਿਹੜੇ ਸਾਇਲੈਂਟ ਅਟੈਕ ਹੈਗੇ ਆ ਤਾਂ ਬਹੁਤ ਹੀ ਜ਼ਿਆਦਾ, ਪਤਾ ਹੀ ਨਹੀਂ ਲੱਗਦਾ, ਇੰਨੇ ਜ਼ਿਆਦਾ ਹੋ ਰਹੇ ਆ ਨਾ ਕਿ ਸਮਝ ਤੋਂ ਹੀ ਬਾਹਰ ਹੋਇਆ ਵਿਆ। ਜਿੱਥੇ ਵੀ ਕਿਤੇ ਸੁਣਦੇ ਆ ਤੇ ਐਂ ਕਹਿੰਦੇ ਬਸ ਅਟੈਕ ਆਇਆ ਸੀ, ਪਤਾ ਹੀ ਨਹੀਂ ਲੱਗਿਆ ਅਟੈਕ ਹੋ ਗਿਆ। ਪਤਾ ਨਹੀਂ ਵੀ ਇਹ ਕੀ ਚੀਜ਼ ਹੈਗੀ ਹੈ ਤੇ ਕੀ ਹੋ ਰਿਹਾ ਹੈ ਦੁਨੀਆ ਦੇ ਵਿੱਚ। ਬਹੁਤ ਜਗ੍ਹਾ ਦੇ ਉੱਪਰ ਇਦਾਂ ਹੋ ਰਿਹਾ ਹੈ। ਬਾਕੀ ਦੀਦੀ ਚਲੋ ਹਨਾ, ਹੌਸਲਾ ਰੱਖੋ, ਦੁਨੀਆ ਔਖੀ ਤੋਂ ਔਖੀ ਪਈ ਹੈ। ਆਪਾਂ ਜਿਹਦੇ ਲਈ ਜਿਵੇਂ ਆਪਾਂ ਕਹਿੰਦੇ ਹਾਂ, ਆਪ ਤੋਂ ਸੌਖੇ ਨੂੰ ਦੇਖ ਕੇ ਨਹੀਂ ਟਾਈਮ ਪਾਸ ਹੁੰਦਾ, ਆਪ ਤੋਂ ਔਖੇ ਨੂੰ ਦੇਖ ਕੇ ਟਾਈਮ ਪਾਸ ਹੁੰਦਾ, ਹਨਾ। ਤੇ ਪਰ ਇਹ ਵਾਲਾ ਘਾਟਾ ਜਿਹੜਾ ਹੈ ਜ਼ਿੰਦਗੀ ਦਾ, ਇਹ ਕਦੇ ਵੀ ਪੂਰਾ ਤਾਂ ਨਹੀਂ ਹੋ ਸਕਦਾ। ਤੇ ਬਹੁਤ ਦੁੱਖ ਹੋਇਆ ਦੀਦੀ ਸੁਣ ਕੇ, ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਪਲਵਿੰਦਰ ਕੌਰ ਪੱਟੀ, ਹਾਲ ਚਾਲ ਆ? ਠੰਡ ਦੁਬਾਰਾ ਹੋ ਗਈ। ਹਾਂਜੀ, ਠੀਕ ਠਾਕ ਹਾਂ ਜੀ, ਵਧੀਆ ਏ। ਤੇ ਠੰਡ ਹਾਂਜੀ ਦੁਬਾਰਾ ਤੋਂ ਫੇਰ ਹੋ ਗਈ, ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਤੇ ਚਲੋ ਜੀ, ਧਿਆਨ ਰੱਖਿਓ ਆਪਣਾ ਸਾਰੇ, ਹਨਾ। ਨਾਜੀਆ ਖਾਨ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਸ਼ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਹਰਮਨ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਤੁਸੀਂ ਆਪਣਾ ਫੇਸਬੁੱਕ ਤੇ ਵੀ ਪੇਜ ਆ, cute simmu and khush ਦੇ ਨਾਮ ਤੇ ਹੀ ਆ, ਤੇ ਪਲੀਜ਼ ਉਹਨੂੰ ਫੋਲੋ ਜ਼ਰੂਰ ਕਰਿਓ। ਇੱਕ ਵਾਰੀ ਫੋਲੋ ਜ਼ਰੂਰ ਕਰ ਦਿਓ ਪਲੀਜ਼। ਸਾਰੇ ਰਿਕਵੈਸਟ ਆ ਕਿ ਸਾਰੇ ਭੈਣ ਭਾਈ ਜਿੰਨੇ ਵੀ ਆਪਾਂ ਨੂੰ ਦੇਖਦੇ ਆ YouTube ਤੇ, ਤੇ ਉਹ ਆਪਾਂ ਨੂੰ ਫੇਸਬੁੱਕ ਤੇ ਵੀ ਫੋਲੋ ਕਰਨ। ਸੇਮ ਹੀ ਨਾਮ ਆਪਣਾ YouTube ਤੇ, ਤੇ ਮਤਲਬ ਫੇਸਬੁੱਕ ਤੇ ਚੈਨਲ ਦਾ ਸੇਮ ਹੀ ਨਾਮ ਆ। ਫੇਸਬੁੱਕ ਪੇਜ ਦਾ ਵੀ ਨਾਮ cute simmu and khush ਆ, ਤੇ ਪਲੀਜ਼ ਫੋਲੋ ਜ਼ਰੂਰ ਕਰਿਓ ਤੇ ਉੱਥੇ ਵੀ ਆਪਾਂ ਨੂੰ ਹਨਾ ਸਪੋਰਟ ਕਰੋ ਜ਼ਰੂਰ।
ਬਾਕੀ ਅੱਜ ਆਪਾਂ ਇੱਕ ਬਣਾਉਣ ਲੱਗੇ ਹਾਂ ਵੀਡੀਓ, ਬਹੁਤ ਜ਼ਿਆਦਾ ਵਧੀਆ ਹੈ, ਭੈਣਾਂ ਦੇ ਫਾਇਦੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਕਰੂਗੀ। ਤੇ ਜਿਹੜੀ ਚੀਜ਼ ਨੂੰ ਆਪਾਂ ਵੇਸਟ ਕਰਕੇ ਸਿੱਟ ਦਿੰਨੇ ਡਸਟਬਿਨ ਦੇ ਵਿੱਚ, ਅਕਸਰ ਹੀ ਆਪਾਂ ਨੂੰ ਐ ਹੁੰਦਾ ਕਿ ਹੁਣ ਆਪਾਂ ਦੇਖ ਲਓ ਸੰਤਰੇ ਆ, ਬਾਜ਼ਾਰੋਂ ਲੈ ਕੇ ਆਉਣੇ, ਆਪਾਂ ਸੰਤਰਾ ਖਾ ਲਿਆ ਤੇ ਉਹਦੇ ਛਿਲਕੇ ਲਾਹ ਕੇ ਡਸਟਬਿਨ 'ਚ ਸੁੱਟ ਦਿੱਤੇ। ਪਰ ਇਹ ਪਤਾ ਤੁਹਾਨੂੰ ਕਿ ਸੰਤਰੇ ਨਾਲੋਂ ਵੀ ਵਿਟਾਮਿਨ ਸੀ ਜ਼ਿਆਦਾ ਜਿਹੜਾ ਇਹ ਸੰਤਰੇ ਦੇ ਛਿਲਕੇ ਦੇ ਵਿੱਚ ਆ, ਤੇ ਤੁਸੀਂ ਉਹਨੂੰ ਕੀ ਪੀ ਵੀ ਸਕਦੇ ਹੋ। ਪਤਾ ਤੁਸੀਂ ਜਿਨ੍ਹਾਂ ਨੂੰ ਵਿਟਾਮਿਨ ਸੀ ਦੀ ਘਾਟ ਹੁੰਦੀ ਹੈ ਨਾ, ਕਈ ਵਾਰ ਹੁੰਦਾ ਨਾ ਸਕਿਨ ਜ਼ਿਆਦਾ ਡਲ ਰਹਿੰਦੀ ਆ, ਝੁਰੜੀਆਂ ਪੈਂਦੀਆਂ, ਉਦੋਂ ਆਪਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਤੇ ਆਪਾਂ ਨੂੰ ਵਿਟਾਮਿਨ ਸੀ ਦੀ ਘਾਟ ਹੋ ਗਈ ਆ। ਤੇ ਉਹਦੇ ਨਾਲ ਕੀ ਹੁੰਦਾ, ਤੁਸੀਂ ਇਹਨੂੰ ਛਿਲਕੇ ਨੂੰ ਉਬਾਲ ਕੇ ਇਹਦਾ ਸੂਪ ਬਣਾ ਕੇ ਵੀ ਪੀ ਸਕਦੇ ਹੋ। ਤੇ ਇਹਨੂੰ ਆਪਾਂ ਦੱਸਦੇ ਹਾਂ ਤੁਹਾਨੂੰ ਡਰਾਈ ਕਰਕੇ ਕਿਸ ਤਰੀਕੇ ਦੇ ਨਾਲ ਰੱਖਣਾ ਹੈ, ਤੇ ਬੜੇ ਆਸਾਨ ਜਿਹੇ ਤਰੀਕੇ ਨਾਲ। ਕਈ ਵਾਰ ਕੀ ਹੁੰਦਾ, ਇਹ ਵੈਸੇ ਕੰਮ ਤਾਂ ਇਹ ਸ਼ੁਰੂ ਤੋਂ ਚੱਲਦਾ ਆ ਰਿਹਾ, ਪਹਿਲੀਆਂ ਭੈਣਾਂ ਜਿਹੜੀਆਂ ਹੁੰਦੀਆਂ ਸੀ ਨਾ, ਤੇ ਇਹ ਛਾਈਆਂ ਵਾਸਤੇ, ਝੁਰੜੀਆਂ ਵਾਸਤੇ, ਮਤਲਬ ਤੁਹਾਡੀ ਹਰ ਸਕਿਨ ਦੀ ਜੋ ਵੀ ਪ੍ਰੋਬਲਮ ਆ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਪਹਿਲਾਂ ਭੈਣਾਂ ਕੀ ਕਰਦੀਆਂ ਹੁੰਦੀਆਂ ਸੀ, ਇਦਾਂ ਕਰਕੇ ਨਾ, ਇਦਾਂ ਪੀਸ ਬਣਾ ਕੇ ਤੇ ਇਦਾਂ ਹੀ ਸੁਕਾ ਲੈਂਦੀਆਂ ਸੀ, ਇਹਨੂੰ ਸੁੱਕਣੇ ਰੱਖਦੀਆਂ, ਪਰ ਇਹ ਟਾਈਮ ਬਹੁਤ ਲੱਗਦਾ ਇਸ ਚੀਜ਼ ਤੇ। ਤੇ ਆਪਾਂ ਤੁਹਾਨੂੰ ਇੱਕ ਨਵਾਂ ਤਰੀਕਾ ਦੱਸਦੇ ਹਾਂ ਕਿ ਦੋ ਕੁ ਦਿਨਾਂ ਦੇ ਵਿੱਚ ਹੀ, ਜੇ ਧੁੱਪ ਹੈਗੀ ਆ 2 ਦਿਨਾਂ ਦੇ ਵਿੱਚ ਨਹੀਂ 3 ਦਿਨਾਂ ਦੇ ਵਿੱਚ ਵਧੀਆ ਸੁੱਕ ਕੇ ਤਿਆਰ ਹੋ ਜਾਊਗਾ। ਤੇ ਆਪਾਂ ਕੀ ਕਰਨਾ ਹੈ, ਆਪਾਂ ਲੈ ਲਿਆ ਮਿਕਸੀ ਵਾਲਾ ਜੱਗ ਤੇ ਇਹਦੇ ਵਿੱਚ ਨਾ ਆਪਾਂ ਆਹ ਧੋਤੇ ਹੀ ਹੋਏ ਆ ਪਹਿਲਾਂ ਛਿਲਕੇ, ਧੋ ਲਿਓ ਤੁਸੀਂ, ਛਿਲਕੇ ਉਤਾਰ ਕੇ ਧੋ ਲਿਓ ਚੰਗੀ ਤਰ੍ਹਾਂ, ਜਾਂ ਆਪਾਂ ਜਦੋਂ ਸੰਤਰਾ ਖਾਂਦੇ ਹਨਾ ਉਸ ਤੋਂ ਪਹਿਲਾਂ ਵੀ ਧੋ ਲੈਂਦੇ ਆ, ਉਹ ਜ਼ਿਆਦਾ ਵਧੀਆ ਹੁੰਦਾ ਹੈ। ਛਿਲਕੇ ਧੋਣ ਤੋਂ ਪਹਿਲਾਂ, ਜਿਵੇਂ ਆਪਾਂ ਛਿੱਲਣ ਤੋਂ ਪਹਿਲਾਂ ਸੰਤਰਾ, ਤੇ ਪਹਿਲਾਂ ਹੀ ਚੰਗੀ ਤਰ੍ਹਾਂ ਉਹਨੂੰ ਮਸਲ ਕੇ ਧੋ ਲਿਓ। ਇਹਨੂੰ ਆਪਾਂ ਕੀ ਕਰਨਾ ਹੈ, ਇਦਾਂ ਕਰਕੇ ਇਹ ਨਾ ਕੀ ਹੋ ਜਾਂਦਾ ਜਦੋਂ ਆਪਾਂ ਇਦਾਂ ਸੁੱਕਣੇ ਰੱਖਦੇ ਆ ਨਾ, ਇਹ ਇੱਕ ਤਾਂ ਇਹਦੇ ਵਿੱਚ ਫੰਗਸ ਪੈ ਜਾਂਦੀ ਆ, ਇਹਨਾਂ ਦੇ ਵਿੱਚ ਫੰਗਸ ਆ ਜਾਂਦੀ ਹੈ ਨਾ, ਬਲੈਕ ਬਲੈਕ ਜਿਹੀ ਹੋ ਜਾਂਦੀ ਆ। ਇੱਕ ਇਹਦੇ 'ਚ ਡਸਟ ਬਹੁਤ ਜ਼ਿਆਦਾ ਆ ਜਾਂਦੀ ਹੈ ਜਦੋਂ ਆਪਾਂ ਇਹਨੂੰ ਸੁੱਕਣਾ ਰੱਖਦੇ ਹਾਂ, ਬਾਹਲੇ ਦਿਨ ਸੁੱਕਦਾ ਨਹੀਂਗਾ ਇਹ, ਹੌਲੀ ਹੌਲੀ ਸੁੱਕਦਾ ਹੈ ਤੇ ਫਿਰ ਛਿਲਕਾ ਐ ਹੋ ਜਾਂਦਾ ਵੀ ਇਹਦੇ ਵਿੱਚ ਨਾ ਫੰਗਸ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਾਂ ਇਹਨੂੰ ਬਿਲਕੁਲ ਹੀ ਇਦਾਂ, ਮੈਂ ਪਹਿਲਾਂ ਇਦਾਂ ਕਰਦੀ ਹੁੰਦੀ ਸੀ, ਇੰਨੇ ਇੰਨੇ ਪੀਸ ਕਰਕੇ ਨਾ ਸੁਕਾਉਂਦੀ ਕਿ ਇਹਨੂੰ ਫੰਗਸ ਨਾ ਆਵੇ, ਵੀ ਇੰਨੇ ਇੰਨੇ ਪੀਸ ਕਰਕੇ ਮੈਂ ਸੁਕਾ ਲੈਂਦੀ। ਜਿਹਦੇ ਕੋਲੇ ਆਹ ਵਾਲਾ ਆਪਸ਼ਨ ਨਹੀਂ ਹੈਗਾ, ਕਈ ਵਾਰ ਹੁੰਦਾ ਹਨਾ, ਆਪਾਂ ਹਰ ਤਰ੍ਹਾਂ ਦੇ ਘਰਾਂ ਦਾ ਆਪਾਂ ਖਿਆਲ ਰੱਖਦੇ ਹਾਂ, ਕਈ ਵਾਰ ਹੁੰਦਾ ਕਿ ਆਪਣੇ ਘਰੇ ਮਿਕਸੀ ਨਹੀਂ ਹੁੰਦੀ। ਮੈਂ ਬਹੁਤ ਘਰ ਐਸੇ ਵੀ ਦੇਖੇ ਹੈਗੇ ਆ, ਚਲੋ ਅੱਜ ਆਪਾਂ ਕਹਿੰਦੇ ਆ ਵੀ ਹਰ ਘਰੇ ਹਰ ਚੀਜ਼ ਹੈਗੀ ਆ, ਪਰ ਅੱਜ ਵੀ ਬਹੁਤ ਸਾਰੇ ਲੋਕ ਐਸੇ ਹੈਗੇ ਆ ਕਿ ਜਿਨ੍ਹਾਂ ਦੇ ਘਰੇ ਮਿਕਸੀ ਨਹੀਂ ਹੈਗੀ। ਫਿਰ ਤੁਸੀਂ ਇਦਾਂ ਕਰਕੇ ਬਿਲਕੁਲ ਹੀ ਛੋਟੇ ਪੀਸ ਅੱਡੇ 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 ਕਰਕੇ ਤੁਸੀਂ ਇਹਨੂੰ ਸੁਕਾ ਸਕਦੇ ਹੋ। ਕਰਕੇ ਲੈ ਕੇ ਆਉਣੇ ਗ੍ਰਾਈਂਡ ਤੇ ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ, ਠੀਕ ਹੈ। ਤੇ ਹਾਂਜੀ, ਆਹ ਦੇਖੋ, ਆਪਾਂ ਇਹਨੂੰ ਪੀਸ ਲਿਆ, ਇਸ ਤਰੀਕੇ ਦੇ ਬਣ ਗਿਆ। ਆਹ ਦੇਖੋ, ਇਸ ਤਰੀਕੇ ਦੇ ਨਾਲ। ਤੇ ਇਹ ਆਪਾਂ ਕੀ ਕਰਨਾ ਹੈ, ਇਹਨੂੰ ਕਿਸੇ ਪਲੇਟ ਦੇ ਵਿੱਚ ਹਨਾ ਜਾਂ ਵੱਡੇ ਥਾਲ ਦੇ ਵਿੱਚ ਪਾ ਕੇ ਇਹਨੂੰ ਆਪਾਂ ਐਦਾਂ ਮਤਲਬ ਇਹਨੂੰ ਕਰ ਲੈਣਾ, ਪੂਰਾ ਚੰਗੀ ਤਰ੍ਹਾਂ ਨਾ ਫੈਲਾ ਲੈਣਾ ਹੈ। ਤੇ ਇਹਨੂੰ ਆਪਾਂ 2 ਕੁ ਦਿਨਾਂ ਦੇ ਵਿੱਚ ਨਾ ਇਹ ਤਿਆਰ ਹੋ ਜਾਊਗਾ, ਸੁੱਕ ਜਾਊਗਾ। ਫਿਰ ਇਹਨੂੰ ਇੱਕ ਵਾਰੀ ਮਿਕਸੀ ਦੇ ਵਿੱਚ ਆਪਾਂ ਜਦੋਂ ਸੁੱਕ ਗਿਆ, ਉਸ ਤੋਂ ਬਾਅਦ ਵੀ ਇਹਨੂੰ ਆਪਾਂ ਮਿਕਸੀ ਦੇ ਵਿੱਚ ਇੱਕ ਦੋ ਵਾਰੀ ਇਹਨੂੰ ਨਾ ਮਿਕਸੀ ਚਲਾ ਲੈਣੀ ਆ ਤੇ ਉਹ ਨਾ ਪਾਊਡਰ ਬਣ ਜਾਊਗਾ। ਤੁਸੀਂ ਇਹਨੂੰ ਪਾਊਡਰ ਬਣਾ ਕੇ ਇਹਨੂੰ ਛਾਣ ਕੇ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਫਿਰ ਤੁਸੀਂ ਕੀ ਕਰਨਾ, ਇਹਨੂੰ ਆਪਣੇ ਫੇਸ ਦੇ ਉੱਪਰ ਜਦੋਂ ਲਗਾਉਣਾ, ਇਹਨੂੰ ਦਹੀਂ ਦੇ ਵਿੱਚ ਪਾ ਕੇ ਤੁਸੀਂ ਐਦਾਂ ਵੀ ਲਗਾ ਸਕਦੇ ਹੋ। ਦਹੀਂ ਪਾਇਓ, ਥੋੜਾ ਜਿਹਾ ਦਹੀਂ ਪਾ ਲਿਓ ਤੇ ਥੋੜਾ ਜਿਹਾ ਆਹ ਪਾ ਕੇ ਵਿੱਚ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਕੇ ਦੇਖਿਓ, ਇੰਨਾ ਜ਼ਿਆਦਾ ਵਧੀਆ ਗਲੋ ਆਊਗਾ ਨਾ, ਤੁਹਾਡਾ ਚਿਹਰਾ ਐ ਸੋਨੇ ਦੀ ਵਾਂਗ ਚਮਕਣ ਲੱਗ ਜੂਗਾ, ਇੰਨਾ ਵਧੀਆ ਗਲੋ ਆਊਗਾ। ਤੇ ਇਹਨੂੰ ਤੁਸੀਂ ਪਾਊਡਰ, ਕਿਉਂਕਿ ਇਹ ਹੁੰਦਾ ਹੈ ਕਿ ਆਪਾਂ ਇਹਨੂੰ ਪਾਊਡਰ ਬਣਾ ਕੇ ਕਿਉਂ ਰੱਖਣਾ। ਹੁਣ ਤੁਸੀਂ ਵੈਸੇ ਡਾਇਰੈਕਟ ਵੀ ਇਹਨੂੰ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਇਦਾਂ ਦਹੀਂ ਦੇ ਵਿੱਚ ਪਾ ਕੇ ਤੇ ਤੁਸੀਂ ਆਪਣੇ ਫੇਸ ਦੇ ਉੱਪਰ ਲਗਾਇਓ, ਤੁਹਾਨੂੰ ਕੋਈ ਵੀ ਫੇਸ਼ੀਅਲ, ਕੁਝ ਵੀ ਪੈਕ, ਕੁਝ ਵੀ ਲਗਾਉਣ ਦੀ ਜ਼ਰੂਰਤ ਨਹੀਂ, ਇੰਨਾ ਸੋਹਣਾ ਤੁਹਾਡਾ ਫੇਸ ਚਮਕਣ ਲੱਗ ਜੂਗਾ। ਤੇ ਬਾਕੀ ਕੀ ਹੈਗਾ ਹੈ ਕਿ ਇਹਨੂੰ ਆਪਾਂ ਸਟੋਰ ਕਰਕੇ ਰੱਖਣਾ ਹੈ। ਆਪਾਂ ਇਸ ਕਰਕੇ ਇਹਦਾ ਪਾਊਡਰ ਬਣਾ ਕੇ ਰੱਖਣਾ ਹੈ ਕਿ ਉਹ ਬਾਅਦ ਵਿੱਚ ਆਪਾਂ ਨੂੰ ਇਹਨੇ ਮਿਲਣਾ ਨਹੀਂਗਾ। ਆਹ ਹੀ ਹੈਗਾ ਟਾਈਮ ਜਿਹੜਾ ਆਪਾਂ ਨੂੰ ਹੁਣ ਸੰਤਰੇ ਮਿਲ ਰਹੇ ਆ, ਤੇ ਹੁਣ ਆਪਾਂ ਜਿੰਨਾ ਵੀ ਹੋ ਸਕਦਾ ਇਹਦਾ ਪਾਊਡਰ ਬਣਾ ਕੇ ਰੱਖ ਲਈਏ। ਤੇ ਇਹ ਵਾਲਾ ਜਿਹੜਾ ਤਰੀਕਾ ਹੈ, ਬਿਲਕੁਲ ਹੀ ਆਸਾਨ ਜਿਹਾ ਤਰੀਕਾ ਹੈ। ਇਹ 2 ਕੁ ਦਿਨਾਂ ਦੇ ਵਿੱਚ ਸੁੱਕ ਕੇ ਤੇ ਜਦੋਂ ਥੋੜਾ ਜਿਹਾ ਡਰਾਈ ਹੋ ਗਿਆ, ਸੁੱਕ ਗਿਆ, ਇਹਨੂੰ ਆਪਾਂ ਫੇਰ ਮਿਕਸੀ ਦੇ ਵਿੱਚ ਚਲਾ ਕੇ ਤੇ ਪਾਊਡਰ ਬਰੀਕ ਕਰ ਲਾਂਗੇ ਇਹਦਾ। ਤੇ ਆਹ ਦੇਖੋ, ਬਹੁਤ ਜਲਦੀ ਇਹਨੇ ਸੁੱਕ ਕੇ ਤਿਆਰ ਹੋ ਜਾਣਾ ਹੈ ਤੇ ਬਹੁਤ ਵਧੀਆ ਇਹਦਾ ਪਾਊਡਰ ਬਣ ਜਾਊਗਾ। ਤੇ ਉਹਨੂੰ ਆਪਾਂ 6 ਮਹੀਨੇ, ਜਿੰਨੀ ਦੇਰ ਦੁਬਾਰਾ ਸੰਤਰੇ ਨਹੀਂ ਆਉਂਦੇ, ਆਪਾਂ ਉਨੀ ਦੇਰ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਜ਼ਰੂਰ ਤੁਸੀਂ ਆ ਹੁਣ ਜਿੱਦਾਂ ਫਰੈਸ਼ ਵੀ ਪਾਇਓ ਸੰਤਰਿਆਂ ਦੇ ਥੋੜੇ ਜਿਹੇ, ਮਤਲਬ ਲੈ ਕੇ ਛਿਲਕੇ ਤੇ ਆਦਾਂ ਦਹੀਂ ਦੇ ਵਿੱਚ ਪਾ ਕੇ ਇੰਨਾ ਕੁ ਤੇ ਲਗਾ ਕੇ ਦੇਖਿਓ ਜ਼ਰੂਰ। ਪਾਊਡਰ ਤੇ ਤਾਂ ਚਲੋ ਹਜੇ ਆਪਾਂ ਕਵਾਂਗੇ ਵੀ ਟਾਈਮ ਲੱਗ ਜੂਗਾ ਹਨਾ। ਤੇ ਤੁਸੀਂ ਆ ਹੀ ਮੈਂ ਵੀਡੀਓ ਪਾਉਂਗੀ, ਸਵੇਰ ਪਾਉਂਗੀ ਕੱਲ ਨੂੰ, ਤੁਸੀਂ ਸ਼ਾਮ ਨੂੰ ਹੀ ਲਗਾ ਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਆਊਗਾ ਇਹਦਾ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ। ਸੋਨੇ ਵਾਂਗ ਤੁਹਾਡਾ ਫੇਸ ਚਮਕਣ ਲੱਗ ਜੂਗਾ, ਇੰਨਾ ਜ਼ਿਆਦਾ ਗਲੋ ਆਊਗਾ। ਠੀਕ ਹੈ ਜੀ, ਤੇ ਠੀਕ ਹੈ, ਚਲੋ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਇੰਨੀ ਸਪੋਰਟ ਕੀਤੀ, ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਹੋ। ਤੇ ਪਲੀਜ਼ ਫੇਸਬੁੱਕ ਤੇ ਵੀ ਆਪਾਂ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਫੋਲੋ ਜ਼ਰੂਰ ਕਰੋ ਫੇਸਬੁੱਕ ਪੇਜ ਨੂੰ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਜ਼ਿਆਦਾ ਧੰਨਵਾਦ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤਰੱਕੀਆਂ ਬਖਸ਼ੇ, ਆਪਾਂ ਇਹੀ ਅਰਦਾਸ ਕਰਦੇ ਹਾਂ।
ਹਰ ਰੋਜ਼ ਸਾਰੇ YouTube family ਵਾਸਤੇ, ਕਿ ਜਿਹੜੇ ਭੈਣ ਭਾਈ ਆਪਾਂ ਨੂੰ ਦੇਖਦੇ ਆ ਹਨਾ, ਪ੍ਰਮਾਤਮਾ ਤੰਦਰੁਸਤੀ ਰੱਖੇ, ਉਹ ਬਿਲਕੁਲ ਠੀਕ ਰਹਿਣ, ਸਾਡੀਆਂ ਵੀਡੀਓ ਦੇਖਦੇ ਰਹਿਣ, ਵਾਹਿਗੁਰੂ ਤਰੱਕੀਆਂ ਬਖਸ਼ੇ ਉਹਨਾਂ ਨੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।